ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਸਿਆਸੀ ਘਟਨਾਵਾਂ, ਖਾਸ ਕਰਕੇ ਧਾਰਮਿਕ ਘਟਨਾਵਾਂ, ਖਾਸ ਕਰਕੇ ਸਿੱਖ ਪੋਲਿਟਿਕਸ ਦੇ ਵਿੱਚ ਬਹੁਤਾ ਅੱਛਾ ਨਹੀਂ ਵੇਖਣ ਨੂੰ ਮਿਲ ਰਿਹਾ। ਸਿੱਖ ਪੋਲਿਟਿਕਸ ਦੇ ਵਿੱਚ ਕੁਝ ਅੱਛਾ ਵੇਖਣ ਨੂੰ ਨਹੀਂ ਮਿਲ ਰਿਹਾ। ਬੀਤੇ ਕੱਲ੍ਹ ਅਸੀਂ ਆਪਣੇ ਇਸੇ ਚੈਨਲ ਦੇ ਉੱਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਾਦਲ ਪਰਿਵਾਰ ਤੇ ਲਗਾਤਾਰ ਹਮਲਿਆਂ ਨੂੰ ਲੈ ਕੇ ਨੁਕਤਾਚੀਨੀ ਜਾਂ ਉਹਦੀ ਆਲੋਚਨਾ ਜਾਂ ਸਾਰਥਿਕ ਆਲੋਚਨਾ ਜਿਹੜੀ ਸੀ, ਉਹ ਕੀਤੀ ਸੀ ਕਿ ਇੱਕ ਪ੍ਰਧਾਨ ਬਣਦਿਆਂ, ਅਹੁਦਾ ਸੰਭਾਲਦਿਆਂ ਇੱਕ ਪਰਿਵਾਰ ਦੇ ਖਿਲਾਫ ਹਮਲਾਵਰ ਹੋਣਾ ਇਹ ਕੋਈ ਦੂਰ ਅੰਦੇਸ਼ੀ ਨਹੀਂ। ਸਾਨੂੰ ਕੁਝ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪਿਆ। ਇੱਕ ਦੋ ਸੱਜਣਾਂ ਦੇ ਫੋਨ ਵੀ ਇਸ ਤਰ੍ਹਾਂ ਦੇ ਆਏ ਜਿਨ੍ਹਾਂ ਨੇ ਦੁੱਖ ਪ੍ਰਗਟ ਕੀਤਾ। ਪਰ ਈਸੜੂ ਵਿਖੇ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਵਿੱਚ ਜਿਸ ਤਰ੍ਹਾਂ ਦਾ ਵਰਤਾਰਾ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਗਿਆਨੀ ਹਰਪ੍ਰੀਤ ਸਿੰਘ ਪ੍ਰਤੀ ਵੇਖਣ ਨੂੰ ਮਿਲਿਆ, ਉਹ ਬਹੁਤ ਚਿੰਤਾਜਨਕ ਹੈ। ਬਹੁਤ ਨਹੀਂ, ਬਹੁਤ, ਬਹੁਤ, ਬਹੁਤ ਚਿੰਤਾਜਨਕ ਹੈ। ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਹੀ ਆਪਹੁਦਰੀਆਂ ਘਟਨਾਵਾਂ ਕਾਰਨ ਸਿੱਖ ਸਿਆਸਤ, ਸਿੱਖ ਪੰਥਕ ਸਿਆਸਤ, ਪੰਥਕ ਪਲੇਟਫਾਰਮ ਤੋਂ ਇੱਕ ਤਰ੍ਹਾਂ ਨਾਲ ਵੱਡੇ ਲੈਵਲ ਤੇ ਜਿਹੜਾ ਘਾਟਾ ਉਹ ਖਾਧਾ। ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਦੀ ਹਾਜ਼ਰੀ ਵਿੱਚ ਜਦੋਂ ਅਸੀਂ ਕੁਝ ਸੱਜਣਾਂ ਨੂੰ ਬੋਲਦਿਆਂ ਵੇਖਦੇ ਹਾਂ, ਯੂਥ ਅਕਾਲੀ ਦਲ ਦੇ ਪ੍ਰਧਾਨ ਬੋਲ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਤੱਤੇ ਖੁਰਚਣੇ ਲਾਵਾਂਗੇ। ਦੁਨੀਆ ਦੇ ਇਤਿਹਾਸ ਵਿੱਚ ਬੜੀਆਂ ਰਾਜਨੀਤਿਕ ਪਾਰਟੀਆਂ ਬਣਦੀਆਂ ਰਹੀਆਂ, ਟੁੱਟਦੀਆਂ ਰਹੀਆਂ, ਰਲੇਵੇਂ ਹੁੰਦੇ ਰਹੇ, ਭੱਜਦੇ ਰਹੇ, ਇੱਧਰ ਉੱਧਰ ਜਾਣਾ ਸਿਆਸਤ ਦਾ ਇੱਕ ਹਿੱਸਾ ਹੈ, ਕਿਉਂਕਿ ਸਿਆਸਤ ਦੇ ਉੱਤੇ ਕੁਰਸੀ ਦੀਆਂ ਲਾਲਸਾਵਾਂ ਨੇ ਜਿਹੜੀਆਂ ਹਾਵੀ ਹੁੰਦੀਆਂ ਨੇ, ਹਮੇਸ਼ਾ ਹੁੰਦਾ ਆਇਆ ਹੈ। ਪਰੰਤੂ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਇੱਕ ਯੂਥ ਅਕਾਲੀ ਦਲ ਦਾ ਪ੍ਰਧਾਨ, ਇੱਕ ਸਾਬਕਾ ਜਥੇਦਾਰ ਤੇ ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਖਿਲਾਫ ਵਰਤੇ, ਇਹ ਕਦਾਚਿਤ ਵੀ ਚੰਗੀ ਨਹੀਂ ਸਮਝੀ ਜਾ ਸਕਦੀ। ਤੱਤੇ ਖੁਰਚਣੇ ਲਾਉਣੇ ਜਾਂ ਕਬਜ਼ੇ ਕਰਨ ਵਾਸਤੇ ਦੇਖਾਂਗੇ ਜਾਂ ਦੇਖਾਂਗੇ, ਅਸੀਂ ਉਹੋ ਜਿਹੇ ਹਾਂ, ਅਸੀਂ ਕਫਨ ਸਿਰ ਤੇ ਬੰਨ੍ਹੀ ਬੈਠੇ ਹਾਂ, ਇਹ ਗੱਲਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾਂ ਬਹੁਤ ਨੁਕਸਾਨ ਕੀਤਾ ਹੈ। ਉਸ ਤੋਂ ਇਲਾਵਾ ਇੱਥੇ ਹੀ ਬਸ ਨਹੀਂ ਰਹੀ, ਇੱਕ ਸੱਜਣ ਵੱਲੋਂ ਇਹ ਆਖਿਆ ਗਿਆ ਕਿ ਸਾਰੇ ਮਰਾਸੀ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਜਿਨ੍ਹਾਂ ਨੇ ਭਰਤੀ ਕੀਤੀ, ਜਿਨ੍ਹਾਂ ਨੇ ਅਕਾਲੀ ਦਲ ਬਣਾਇਆ, ਤੇ ਕਹਿੰਦਿਆਂ ਕਹਿੰਦਿਆਂ ਉਹ ਸੱਜਣ ਏਡਾ ਜਜ਼ਬਾਤੀ ਹੋ ਜਾਂਦਾ ਹੈ, ਉਹ ਕਹਿੰਦਾ ਕਿ ਗਿਆਨੀ ਹਰਪ੍ਰੀਤ ਸਿੰਘ ਵੀ, ਆਹ ਹਰਪ੍ਰੀਤ ਵੀ ਸਭ ਤੋਂ ਵੱਡਾ ਮਰਾਸੀ ਹੈ। ਜਦੋਂ ਅਸੀਂ ਮਰਾਸੀ ਸ਼ਬਦ ਨੂੰ ਕਿਸੇ ਦੀ ਸ਼ਖਸੀਅਤ ਨਾਲ ਕੰਪੈਰੀਜ਼ਨ ਕਰਕੇ ਵੇਖਦੇ ਹਾਂ ਤੇ ਦੋਸ਼ ਲਾਉਣ ਵਾਲੇ ਜਾਂ ਉੱਥੇ ਬੈਠੇ ਸੁਣਨ ਵਾਲੇ ਸੋਚ ਪੱਖੋਂ ਤੇ ਅਮਲਾਂ ਪੱਖੋਂ ਬਹੁਤ ਬੌਣੇ ਲੱਗਦੇ ਨੇ। ਮਰਾਸੀ ਸਾਡੀ ਪੰਜਾਬੀ ਸੱਭਿਆਚਾਰ ਦਾ, ਪੰਜਾਬੀ ਵਿਰਾਸਤ ਦਾ ਇੱਕ ਅਤੁੱਟ ਅੰਗ ਹੋਇਆ ਕਰਦੇ ਨੇ। ਮਰਾਸੀ ਕਿਸੇ ਵੇਲੇ ਗਾਉਣ ਵਾਲਿਆਂ ਨੂੰ, ਕਿਸੇ ਵੇਲੇ ਢਾਡੀਆਂ ਨੂੰ ਜਾਂ ਕਿਸੇ ਦੀ ਉਪਮਾ ਕਰਨ ਵਾਲਿਆਂ ਨੂੰ ਆਮ ਤੌਰ ਤੇ ਚਿੜਾਉਣ ਵਾਸਤੇ ਸ਼ਬਦ ਰੱਖਿਆ ਗਿਆ ਮਰਾਸੀ, ਪਰ ਅਸਲੀਅਤ ਵਿੱਚ ਮਰਾਸੀ ਸਾਡਾ ਭਾਈਚਾਰਾ ਜਿਹੜੇ ਮਰਸੀਆ ਗਾਉਂਦੇ ਨੇ ਤੇ ਜਿਹੜਾ ਭਾਈਚਾਰਾ ਦੂਜਿਆਂ ਦੀ ਉਸਤਤ ਕਰਕੇ, ਵੱਡਿਆਂ ਦੀ ਉਸਤਤ ਕਰਕੇ ਪੈਸੇ ਲੈਂਦਾ, ਉਹਨੂੰ ਮਰਾਸੀ ਆਖਿਆ ਜਾਂਦਾ ਹੈ। ਮਰਾਸੀ ਕਾਸਟਿਜ਼ਮ ਦੇ ਤੌਰ ਤੇ ਇੱਕ ਜਾਤ ਵੀ ਹੈ। ਮਰਾਸੀ ਸ਼ਬਦ ਵਰਤਣਾ, ਉਹ ਵੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵਾਸਤੇ, ਇਹ ਕਿਤੋਂ ਦੀ ਵੀ ਸਿਆਣਪ ਨਹੀਂ ਯਾਰ। ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਹੈ, ਪਾਰਟੀ ਦੇ ਸਾਰੇ ਸੀਨੀਅਰ ਆਗੂ, ਮੈਂ ਦੇਖ ਰਿਹਾ ਸਾਂ ਵੀਡੀਓ ਦੇ ਵਿੱਚ ਕਿ ਦਲਜੀਤ ਸਿੰਘ ਚੀਮਾ ਵਰਗੇ ਵੱਡੇ ਆਗੂ, ਸ਼ਰਨਜੀਤ ਸਿੰਘ ਢਿੱਲੋਂ, ਮਹੇਸ਼ਇੰਦਰ ਸਿੰਘ ਗਰੇਵਾਲ, ਵੱਡੇ ਆਗੂ ਬੈਠੇ ਨੇ ਤੇ ਉਹ ਦੇਖ ਰਹੇ ਨੇ ਸਾਰਾ ਵਰਤਾਰਾ। ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਮਰਾਸੀ ਆਖਿਆ ਜਾਂਦਾ ਹੈ, ਆਖਿਆ ਜਾਂਦਾ ਕਿ ਇਹ ਹਰਪ੍ਰੀਤ ਸਭ ਤੋਂ ਵੱਡਾ ਮਰਾਸੀ ਹੈ ਤੇ ਬਾਬੇ ਨਾਨਕ ਨਾਲ ਰਬਾਬ ਵਜਾਉਣ ਵਾਲਾ ਮਰਦਾਨਾ ਤੇ ਸੁਰਾਂ ਨੂੰ ਸੰਭਾਲਣ ਵਾਲੇ ਇਹ ਸਾਡੇ ਵੱਡੇ ਪਰਿਵਾਰ, ਜਿਹੜੇ ਗੁਰੂ ਘਰਾਂ ਦੇ ਵਿੱਚ ਜਿਨ੍ਹਾਂ ਨੂੰ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ, ਜਿਨ੍ਹਾਂ ਨੇ ਗਾਇਕੀ ਦੇ ਖੇਤਰ ਵਿੱਚ, ਸੱਭਿਆਚਾਰ ਦੇ ਖੇਤਰ ਵਿੱਚ ਵੀ ਬਹੁਤ ਵੱਡੀਆਂ ਮੱਲਾਂ ਮਾਰੀਆਂ, ਤੇ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਮਰਾਸੀ ਕਹਿ ਕੇ ਕੀ ਸਿੱਧ ਕਰਨ ਦਾ ਯਤਨ ਕਰ ਰਹੇ ਹਾਂ? ਅੱਜ ਜਦੋਂ ਅਸੀਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਸਾਰਥਿਕ ਆਲੋਚਨਾ ਕੀਤੀ ਸੀ ਕਿ ਉਹਨਾਂ ਨੂੰ ਪਹਿਲੇ ਦਿਨ ਕੇਵਲ ਬਾਦਲ ਪਰਿਵਾਰ ਦਿਖਦਾ, ਐਸਾ ਨਹੀਂ ਹੋਣਾ ਚਾਹੀਦਾ। ਅਸੀਂ ਇਸ ਚੈਨਲ ਦੇ ਉੱਤੇ ਪਹਿਲਾ ਐਪੀਸੋਡ ਤੁਸੀਂ ਖੋਲ੍ਹ ਕੇ ਵੇਖ ਸਕਦੇ ਹੋ, ਪਰ ਅੱਜ ਦੂਸਰਿਆਂ ਨੇ ਉਸ ਤੋਂ ਅੱਗੇ ਹੱਦ ਹੀ ਕਰ ਦਿੱਤੀ ਤੇ ਕਿਤੇ ਮਹੇਸ਼ ਇੰਦਰ ਸਿੰਘ ਗਰੇਵਾਲ ਬੋਲਦੇ ਨੇ, ਸਾਰੀਆਂ ਹੱਦਾਂ ਬੰਨੇ ਟੱਪ ਜਾਂਦੇ ਨੇ। ਦਲਜੀਤ ਸਿੰਘ ਚੀਮਾ ਦਾ ਤਾਂ ਕੋਈ ਬਦਲ ਈ ਨਹੀਂ ਤੇ ਕਿੰਨਾ ਕੁ ਉਹਨਾਂ ਨੇ ਬੁਣਤੀਆਂ ਬੁਣੀਆਂ ਇਸ ਕਾਰਜ ਨੂੰ ਸੰਭਾਲਣ ਵਾਸਤੇ, ਨੇਪਰੇ ਚਾੜ੍ਹਨ ਵਾਸਤੇ। ਤੇ ਅਸੀਂ ਇੱਕ ਇੱਕ ਕਰਕੇ ਜਦੋਂ ਆਪਦੇ ਵਿੱਚੋਂ ਆਗੂਆਂ ਨੂੰ ਕੱਢਦੇ ਹਾਂ, ਇੱਕ ਇੱਕ ਕਰਕੇ ਉਹਨਾਂ ਨੂੰ ਘਰਾਂ ਨੂੰ ਤੋਰਦੇ ਹਾਂ, ਅਸੀਂ ਆਪਣਾ ਵਜੂਦ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ, ਕਿਉਂਕਿ ਵਰਕਰ ਤੇ ਲੀਡਰ ਹਰ ਪਾਰਟੀ ਦਾ ਵਜੂਦ ਹੁੰਦੇ ਨੇ, ਤੇ ਅਸੀਂ ਜਦੋਂ ਵਜੂਦ ਤੋੜਨ ਦਾ ਯਤਨ ਕਰਦੇ ਹਾਂ ਤੇ ਜਦੋਂ ਵਜੂਦ ਖਤਮ ਹੁੰਦਾ ਹੁੰਦਾ, ਕਿੰਨੇ ਸਾਲਾਂ ਤੋਂ ਲਗਾਤਾਰ ਹਾਰਾਂ ਨੇ ਜਿਹੜੀਆਂ ਪਾਰਟੀ ਦੀ ਝੋਲੀ ਵਿੱਚ ਪੈ ਰਹੀਆਂ ਨੇ। ਸਾਰਥਿਕ ਯਤਨ ਕੌਣ ਕਰੇਗਾ? ਮੇਰੀ ਯਾਦ ਆ, ਇੱਕ ਵਾਰ ਸੁਖਦੇਵ ਸਿੰਘ ਢੀਂਡਸਾ ਬਹੁਤ ਦੇਰ ਪਹਿਲਾਂ 1997 ਦੇ ਵਿੱਚ ਰੁੱਸ ਜਾਂਦੇ ਨੇ। ਪ੍ਰਕਾਸ਼ ਸਿੰਘ ਬਾਦਲ ਇਕੱਲੇ ਉਹਨਾਂ ਦੇ ਘਰ ਜਾਂਦੇ ਨੇ ਤੇ ਘਰ ਜਾ ਕੇ ਉਹਨਾਂ ਨੂੰ ਦੂਸਰੇ ਦਿਨ ਮਨਾ ਕੇ ਸਟੇਜ ਤੇ ਲੈ ਕੇ ਆਉਂਦੇ ਨੇ। ਇਹ ਸਾਰਾ ਕੁਝ ਖਤਮ ਹੋ ਗਿਆ। ਕਹਿੰਦੇ ਕਹਾਉਂਦੇ ਕਿੱਡੇ ਵੱਡੇ ਵੱਡੇ ਅਕਾਲੀ ਤੇ ਅਕਾਲੀ ਪਰਿਵਾਰ ਸਾਡੀਆਂ ਇਹਨਾਂ ਗੱਲਾਂ ਕਰਕੇ ਪਾਰਟੀ ਛੱਡ ਕੇ ਚਲੇ ਗਏ, ਪਾਰਟੀ ਤੋਂ ਲਾਂਭੇ ਹੋ ਗਏ। ਜਦੋਂ ਲੀਡਰਾਂ ਦਾ ਸਮੂਹ ਨਾ ਰਹੇ ਤੇ ਜਦੋਂ ਇਕੱਠ ਨਾ ਰਹੇ, ਜਦੋਂ ਸਾਡੇ ਪਿੰਡਾਂ ਦੇ ਵਿੱਚ ਸੰਭਾਲਣ ਵਾਲੇ ਜਾਂ ਲੀਡ ਕਰਨ ਵਾਲੇ ਆਗੂ ਨੇ ਜਿਹੜੇ, ਜਦੋਂ ਉਹ ਛੱਡ ਕੇ ਸੱਜੇ ਖੱਬੇ ਹੋ ਜਾਂਦੇ ਨੇ, ਤੇ ਫਿਰ ਪਾਰਟੀ ਦੇ ਅੰਦਰ ਇੱਕ ਸੋਚ ਖਤਮ ਹੋਣੀ ਸ਼ੁਰੂ ਹੁੰਦੀ ਹੈ, ਆਪ ਹੁਦਰਾਪਣ ਸ਼ੁਰੂ ਹੋ ਜਾਂਦਾ ਹੈ। ਤੇ ਇਸ ਆਪ ਹੁਦਰਾਪਣ ਜੇ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਦੂਜੇ ਪਾਸੇ ਸ਼ੁਰੂ ਹੋਇਆ, ਤਾਂ ਉਹਦਾ ਵੀ ਨੁਕਸਾਨ ਇਤਿਹਾਸ ਨੇ ਮੁਆਫ ਨਹੀਂ ਕਰਨਾ। ਤੇ ਜੇ ਇੱਧਰ ਹੁਣ ਰੁਕਣ ਦਾ ਨਾਂ ਨਹੀਂ ਲੈ ਰਿਹਾ, ਕਿ ਤੱਤੇ ਖੁਰਚਣੇ ਲਾਉਣੇ ਸ਼ਹੀਦ ਕਰਨੈਲ ਸਿੰਘ ਈਸੜੂ ਨੂੰ ਬਹੁਤ ਵੱਡੀ ਸ਼ਰਧਾਂਜਲੀ ਹੈ? ਕਿ ਐਸੇ ਸਿੰਸੀਅਰ ਬੰਦੇ ਜਿਨ੍ਹਾਂ ਨੇ ਕਾਨਫਰੰਸ ਦਾ ਆਯੋਜਨ ਕੀਤਾ ਹੈ, ਯਾਦਵਿੰਦਰ ਸਿੰਘ ਯਾਦੂ ਜਿਹੜੇ ਕਿ ਹਲਕਾ ਖੰਨਾ ਦੇ ਇੰਚਾਰਜ ਨੇ, ਜਨਰਲ ਸਕੱਤਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਐਸੇ ਸੀਨੀਅਰ ਤੇ ਸੂਝਵਾਨ ਬੰਦੇ ਸਟੇਜ ਦੇ ਉੱਤੇ ਬੈਠੇ, ਜਿਨ੍ਹਾਂ ਦੀ ਸਟੇਜ ਹੈ, ਜਿਨ੍ਹਾਂ ਦਾ ਹਲਕਾ ਹੈ, ਜਿਨ੍ਹਾਂ ਨੇ ਆਪਣੇ ਹਲਕੇ ਵਿੱਚ ਲੋਕਾਂ ਪ੍ਰਤੀ ਜਵਾਬਦੇਹ ਹੋਣਾ ਹੈ, ਤੇ ਉਹਨਾਂ ਲਈ ਅਸੀਂ ਕਿਹੜੇ ਕੰਡੇ ਬੀਜ ਰਹੇ ਹਾਂ? ਬਿਲਕੁਲ ਵੀ। ਰਾਜੂ ਖੰਨਾ ਵਰਗੇ ਨੌਜਵਾਨ ਆਗੂ ਬੈਠੇ ਨੇ, ਸਿਆਣੇ ਤੇ ਸੂਝਵਾਨ, ਜਿਨ੍ਹਾਂ ਦਾ ਹਲਕਾ ਅਮਲੋਹ ਨਾਲ ਲੱਗਦਾ ਹੈ, ਤੇ ਅਸੀਂ ਉਹਨਾਂ ਲਈ ਕੀ ਕਰ ਰਹੇ ਹਾਂ ਉੱਥੇ? ਜਦੋਂ ਅਸੀਂ ਫਲਾਨੇ ਨੂੰ ਮਰਾਸੀ, ਦੂਜੇ ਦੇ ਤੱਤੇ ਖੁਰਚਣੇ ਲਾ ਦੇਣੇ ਨੇ। ਇਹ ਸੱਭਿਆਚਾਰ, ਇਹ ਸਾਡੀ ਬੋਲ ਬਾਣੀ, ਹਰ ਮਨੁੱਖ ਦੀ ਬੋਲ ਬਾਣੀ ਤੇ ਉਹਦਾ ਦਿੱਤਾ ਗਿਆ ਭਾਸ਼ਣ ਤੇ ਉਹਦੇ ਵੱਲੋਂ ਕਹੀ ਹੋਈ ਗੱਲ ਕਦੇ ਜ਼ਬਾਨ ਦੇ ਵਿੱਚ ਵਾਪਸ ਨਹੀਂ ਆ ਸਕਦੇ। ਉਹ ਨਿਕਲ ਗਈ, ਚਲੇ ਗਏ, ਬੋਲ ਵਾਪਸ ਨਹੀਂ ਆਉਂਦੇ, ਪਰੰਤੂ ਉਹ ਬੋਲ ਖਿਲਾਰਾ ਕਿੰਨਾ ਪਾਉਂਦੇ ਨੇ ਤੇ ਇਹ ਜਿਨ੍ਹਾਂ ਨੇ ਭੁਗਤਣੀ ਆ, ਕਿਤੇ ਉਹਨਾਂ ਨੂੰ ਪੁੱਛ ਕੇ ਦੇਖਿਓ। ਪਿਆਰੇ ਸੱਜਣੋ, ਗਿਆਨੀ ਹਰਪ੍ਰੀਤ ਸਿੰਘ ਦੀ ਆਲੋਚਨਾ ਅਸੀਂ ਕੀਤੀ ਤੇ ਸਾਨੂੰ ਕੁਝ ਸੱਜਣਾਂ ਦੇ ਫੋਨ ਆਏ। ਅਸੀਂ ਜਵਾਬ ਦਿੱਤਾ ਕਿ ਪਹਿਲੇ ਦਿਨ ਐਸਾ ਨਹੀਂ, ਕੌਮ ਨੂੰ ਕੋਈ ਪ੍ਰੋਗਰਾਮ ਦੇਣਾ ਚਾਹੀਦਾ। ਕੀ ਬਾਦਲ ਪਰਿਵਾਰ ਤੇ ਤਵਾ ਲਾਉਣਾ ਹੀ ਇੱਕ ਪ੍ਰੋਗਰਾਮ ਹੈ? ਇਹ ਪ੍ਰੋਗਰਾਮ ਕੌਮ ਨੂੰ ਦਿੱਤਾ ਜਾਣਾ ਹੈ। ਕੋਈ ਲੱਖ ਮਾੜਾ ਹੋ ਸਕਦਾ, ਕੋਈ ਲੱਖ ਚੰਗਾ ਹੋ ਸਕਦਾ ਹੈ। ਹਰਪ੍ਰੀਤ ਸਿੰਘ ਲੱਖ ਮਾੜੇ ਹੋ ਸਕਦੇ ਨੇ, ਲੱਖ ਚੰਗੇ ਹੋ ਸਕਦੇ ਨੇ। ਬਾਦਲ ਪਰਿਵਾਰ ਦਾ ਇੱਕ ਆਪਣਾ ਅਲੱਗ ਇਹ ਵਿਸ਼ਾ ਹੀ ਅਲੱਗ ਹੈ, ਇਹਦੇ ਤੇ ਅਲੱਗ ਬਹਿਸ ਹੋ ਸਕਦੀ ਹੈ, ਪਰ ਪ੍ਰੋਗਰਾਮ ਇਹ ਨਹੀਂ ਹੈ ਕਿ ਪਹਿਲੇ ਦਿਨ ਹੀ ਅਸੀਂ ਬਾਦਲ ਪਰਿਵਾਰ ਨੂੰ ਭੰਡ ਦਈਏ ਤੇ ਪਹਿਲੇ ਦਿਨ ਹੀ ਕਾਨਫਰੰਸ ਦੇ ਵਿੱਚ ਸਾਡੇ ਤੱਤੇ ਖੁਰਚਣੇ ਲਾਉਣ ਵਾਲੇ ਨਵੀਂ ਪਨੀਰੀ ਆ ਜਾਵੇ। ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਬਾਦਲ ਪਰਿਵਾਰ ਅਲੱਗ-ਅਲੱਗ ਹੋਏ ਸੀ ਕਿਸੇ ਵੇਲੇ, ਤਾਂ ਤੁਸੀਂ ਸਟੇਜ ਤੇ ਕਦੇ ਐਸੀ ਮੰਦੀ ਭਾਸ਼ਾ ਨਹੀਂ ਸੁਣੀ ਹੋਵੇਗੀ। ਤੇ ਅੱਜ ਉਹ ਕਿਹੜੀ ਪਨੀਰੀ ਆ ਗਈ ਆ, ਉਹ ਕਿਹੜੀ ਲੀਡਰਸ਼ਿਪ ਨਵੀਂ ਆ ਗਈ ਹੈ ਕਿ ਸਾਨੂੰ ਸਿਰਫ ਬਾਦਲ ਹੀ ਦੀਂਹਦਾ, ਅਸੀਂ ਬਾਦਲ ਨੂੰ ਖਤਮ ਕਰਨਾ, ਜਾਂ ਹਰਪ੍ਰੀਤ ਸਿੰਘ ਮਰਾਸੀ ਹੈ, ਜਾਂ ਉਹਦੇ ਤੱਤੇ ਖੁਰਚਣੇ ਲਾਏ ਜਾਂਦੇ। ਇਹ ਭਾਸ਼ਾ ਕਿਸੇ ਵੀ ਤਰ੍ਹਾਂ ਨਾ ਤਾਂ ਪੰਥ ਦੇ ਹਿੱਤਾਂ ਲਈ, ਨਾ ਪੰਥ ਦੇ ਮਸਲਿਆਂ ਲਈ, ਨਾ ਸਿੱਖ ਪੰਥ ਲਈ, ਨਾ ਸਿੱਖ ਸਿਆਸਤ ਲਈ ਇਹ ਕਿਤੇ ਵੀ ਸਹਾਈ ਨਹੀਂ ਹੋਣੀ। ਸਿੱਖ ਪੰਥ ਨੂੰ, ਸਿੱਖ ਮਸਲਿਆਂ ਤੇ ਸਿੱਖ ਕੌਮ ਨੂੰ ਪ੍ਰੋਗਰਾਮ ਦਿਓ, ਤੇ ਜੇ ਪ੍ਰੋਗਰਾਮ ਨਵੀਂ ਪੀੜ੍ਹੀ ਨੂੰ ਤੁਹਾਡਾ ਚੰਗਾ ਲੱਗੇਗਾ ਤਾਂ ਸਾਰੀ ਨੌਜਵਾਨ ਪੀੜ੍ਹੀ ਜਿਹੜਾ ਵੀ ਪ੍ਰੋਗਰਾਮ ਚੰਗਾ ਹੋਵੇਗਾ ਉਹਦੇ ਪਿੱਛੇ ਲੱਗ ਤੁਰੇਗੀ। ਹਲੇ ਤੁਹਾਡੇ ਪੱਲੇ ਹੈ ਕੀ? ਇੱਕ ਐਮਐਲਏ ਇੱਕ MLA ਤੇ ਦੂਜੇ ਪਾਸੇ ਇੱਕ MLA, Giani Harpreet Singh ਉਹਨਾਂ ਵੱਲ ਇੱਕ MLA ਤੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਕੋਲ ਇੱਕ MLA। ਕੀ ਕਰੋਗੇ ਤੁਸੀਂ? ਇਸ ਕਰਕੇ ਇਸ ਗੱਲ ਤੋਂ ਥੋੜ੍ਹਾ ਜਿਹਾ ਪਿੱਛੇ ਮੁੜਨ ਦਾ, ਆਓ ਖੜ੍ਹੀਏ, ਰੁਕੀਏ, ਸੋਚੀਏ, ਵਿਚਾਰੀਏ ਤੇ ਆਪਣੀ ਜ਼ਬਾਨ ਨੂੰ ਪਿੱਛਾਂ ਹਟਾ ਲਈਏ, ਜ਼ਬਾਨ ਚੋਂ ਚੰਗੇ ਬੋਲ ਕੱਢੀਏ, ਦੂਜਿਆਂ ਦਾ ਸਤਿਕਾਰ ਕਰੋ, ਭਾਵੇਂ ਉਹ ਸਾਡੇ ਸਿਆਸੀ ਵਿਰੋਧੀ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗੇ ਸਨ ਗਿਆਨੀ ਹਰਪ੍ਰੀਤ ਸਿੰਘ, ਕਾਰਜਕਾਰੀ ਜਥੇਦਾਰ ਕਿਹਨੇ ਲਾਇਆ ਸੀ? ਤੇ ਜਦੋਂ ਉਹ ਦਮਦਮਾ ਸਾਹਿਬ ਦੇ ਜਥੇਦਾਰ ਸਨ, ਕਿਹਨੇ ਲਾਇਆ ਸੀ? ਤੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣੀਂ ਕੁਝ ਨਹੀਂ ਬੋਲੇ ਸਨ, ਬਹੁਤ ਜ਼ਿਆਦਾ ਨਹੀਂ ਬੋਲੇ ਸਨ ਬੇਅਦਬੀਆਂ ਦੇ ਮੁੱਦੇ ਤੇ ਜਾਂ ਹੋਰ, ਉਦੋਂ ਗਿਆਨੀ ਹਰਪ੍ਰੀਤ ਸਿੰਘ ਦੇ ਤੱਤੇ ਖੁਰਚਣੇ ਲਾਉਣ ਦੀ ਲੋੜ ਨਹੀਂ ਸੀ? ਉਦੋਂ ਅਸੀਂ ਕਿੱਥੇ ਸੀ? ਇਹ ਸਾਰੀਆਂ ਗੱਲਾਂ ਬੰਦ ਕਰਕੇ ਅਗਾਂਹ ਕੂ ਤਰਾਗ ਪਿੱਛਾ ਫੇਰ ਨਾ ਮੋਹਡੜਾ। ਆਓ ਅੱਗੇ ਨੂੰ ਚੱਲੀਏ, ਆਪਣਾ ਸਾਫ਼ ਸੁਥਰਾ ਅਕਸ ਬਣਾ ਕੇ ਆਗੂਆਂ ਦਾ ਸਤਿਕਾਰ ਕਰੀਏ, ਭਾਵੇਂ ਉਹ ਕਿਸੇ ਵੀ ਪਾਰਟੀ ਵਿੱਚ ਨੇ। ਇਸ ਸੱਭਿਆਚਾਰ ਨੂੰ ਛੱਡ ਕੇ, ਨਫ਼ਰਤਾਂ ਹਮੇਸ਼ਾ ਕੁੜੱਤਣ ਬੀਜਦੀਆਂ ਨੇ ਤੇ ਮਿਠਾਸ ਹਮੇਸ਼ਾ ਮੁਹੱਬਤ ਵੰਡਦੀ ਹੈ। ਇਸ ਕਰਕੇ ਕੋਈ ਪਤਾ ਨਹੀਂ ਹੁੰਦਾ ਕਿਹੜਾ ਬੰਦਾ ਕਦੋਂ ਛੱਡ ਕੇ ਕਦੋਂ ਨਾਲ ਰਲ ਜਾਵੇ ਤੇ ਕਦੋਂ ਇਕੱਠੇ ਹੋ ਜਾਣ। ਕਿਸੇ ਨੂੰ ਪਤਾ ਹੈ? ਕੁਝ ਨਹੀਂ ਪਤਾ ਕਿ ਲੋਕਾਂ ਨੇ ਕਿੱਧਰ ਤੁਰਨਾ ਹੈ, ਕੀ ਹੋਣਾ ਹੈ। ਤੇ ਇੱਕ ਇੱਕ MLA ਹੋਣ ਦੇ ਬਾਵਜੂਦ ਵੀ ਅਸੀਂ ਕੁੜੱਤਣ ਦੀਆਂ ਸਾਰੀਆਂ ਹੱਦਾਂ ਬੰਨਾਂ ਪਾਰ ਕਰ ਜਾਂਦੇ ਹਾਂ। ਐਸਾ ਨਹੀਂ ਹੋਣਾ ਚਾਹੀਦਾ। ਆਓ ਸੋਚੀਏ, ਪਿਛਾਂਹ ਮੁੜੀਏ। ਸਿੱਖ ਪੰਥ ਦੇ ਵੱਡੇ ਮਸਲੇ ਮੂੰਹ ਅੱਡੀ ਖੜ੍ਹੇ ਨੇ। ਸਿੱਖ ਕੌਮ ਗਿਰਾਵਟ ਤੇ ਧਰਾਤਲ ਵੱਲ ਜਾ ਰਹੀ ਹੈ, ਉਹਨੂੰ ਬਚਾਉਣ ਦਾ ਯਤਨ ਕਰੀਏ। ਇਹ ਸਾਡੀ ਸੁਹਿਰਦਤਾ ਤੇ ਇਹਦੇ ਵਿੱਚੋਂ ਹੀ ਸਾਡੀ ਲੀਡਰਸ਼ਿਪ ਦਾ ਅਕਸ ਆ ਜਿਹੜਾ ਉਹ ਚਮਕਣਾ। ਬਹੁਤ ਧੰਨਵਾਦ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ।